ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮਾਈਨਿੰਗ ਮਾਫੀਆ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਪਿੰਡ ਸਦਰਪੁਰ ਤੋਂ ਸਰਪੰਚ ਰਜਵਿੰਦਰ ਕੌਰ। ਆਹ ਦੇਖੋ ਜੀ, ਸਾਡੇ ਪਿੰਡ ਵਿੱਚ ਮਾਈਨਿੰਗ ਹੋ ਰਹੀ ਹੈ ਤੇ 70-70 ਫੁੱਟ ਤੋਂ ਉੱਚੀ ਜਿਹੜੀ ਆ ਮਿੱਟੀ ਚੁੱਕੀ ਜਾ ਰਹੀ ਹੈ। ਜੇ ਇਹਨੂੰ ਬੰਦ ਨਾ ਕੀਤਾ ਗਿਆ, ਅਸੀਂ ਸਖਤ ਤੋਂ ਸਖਤ ਕਾਰਵਾਈ ਕਰਾਂਗੇ ਤੇ ਅਸੀਂ ਚੇਤਾਵਨੀ ਦਿੰਦੇ ਆ ਵੀ ਜੇ ਤੁਸੀਂ ਸਰਕਾਰ ਨੇ ਕੋਈ ਵੀ ਜਿੱਦਾਂ ਕਦਮ ਨਹੀਂ ਚੁੱਕਿਆ, ਅਸੀਂ ਧਰਨੇ ਲਾਵਾਂਗੇ।
ਧਰਨੇ ਲਾਵਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰਮੇਲ ਸਿੰਘ, ਪਿੰਡ ਸਦਰਪੁਰ ਤੋਂ ਆ ਤੇ 20 ਸਾਲ ਮੈਂ ਪੈਂਚੀ ਕੀਤੀ ਆ, ਤਾਂ ਪਹਿਲਾਂ ਕੋਈ ਇਦਾਂ ਦਾ ਚੱਕਰ ਹੋਇਆ ਨਾ ਸੀ। ਹੁਣ ਇਹ ਟਿੱਪਰ ਜਿਹੜੇ ਆ, ਇਹ ਮਤਲਬ ਜਦ ਦੀ ਇਹ ਸਰਕਾਰ ਬਣੀ ਆ, ਇਹਨਾਂ ਨੇ ਸਾਡਾ ਸਾਰਾ ਪਿੰਡ ਇਹਨਾਂ ਨੇ ਹੜਾਤਾ ਆ। ਜਿਹੜੀ ਪੰਚਾਇਤ ਸਾਡੇ ਪਿੰਡ ਦੀ ਜ਼ਮੀਨ ਵਾ, ਜਿਹਦੇ ਵਿੱਚੋਂ ਇਹ ਟਿੱਪਰ ਲੰਘਾਉਂਦੇ ਆ, ਔਰ ਅਸੀਂ ਇਹ ਟਿੱਪਰ ਬੰਦ ਕਰ ਦੇਣੇ ਇਹਨਾਂ ਦੇ, ਅਸੀਂ ਚੱਲਣ ਨਹੀਂ ਦੇਣੇ, ਅਸੀਂ ਮੋਹਰੇ ਖਾਲੇ ਭਰ ਦੇਣੇ ਆ। ਇਹ ਸਾਡੀ ਜ਼ਮੀਨ ਵਾ, ਅਸੀਂ ਇੱਥੋਂ ਬਿਲਕੁਲ ਨਹੀਂ, ਜਿੱਥੋਂ ਮਤਲਬ ਸਰਕਾਰ ਇਹਨਾਂ ਨੂੰ ਰਸਤਾ ਦਿੰਦੀ ਆ, ਉੱਥੋਂ ਜਾ ਕੇ ਲੈਣ।
ਮੈਂ ਮਨਜੀਤ ਸਿੰਘ ਪੰਚ ਜੀ, ਪਿੰਡ ਸਦਰਪੁਰ ਤੋਂ। ਸਾਡੇ ਪਿੰਡ ਵਿੱਚ ਦੇਖੋ ਕੀ ਹਾਲਾਤ ਹੋ ਰਹੇ ਆ ਜੀ, ਕਿੰਨਾ ਉੱਚਾ ਨੀਵਾਂ ਕਿੰਨਾ ਚੱਕੀ ਜਾਂਦੇ। ਜੇ ਇਹਨਾਂ ਨੂੰ ਹੋਰ ਖੁੱਲ੍ਹ ਮਿਲ ਜਾਵੇ ਤਾਂ ਦੇਖੋ ਕਿੰਨਾ ਪੱਥਰ ਆ ਜੀ, ਇਹ ਹੋਰ ਗਾਹਾਂ ਚੱਕਦੇ ਲੈ ਜਾਊਗੇ। ਸਾਡੇ ਪਿੰਡ ਨੂੰ ਬਹੁਤ ਖਤਰਾ ਜੀ। ਇਹਨਾਂ ਤੇ ਸਖਤ ਸਖਤ ਕਾਰਵਾਈ ਕੀਤੀ ਜਾਵੇ। ਇਹਨਾਂ ਨੂੰ ਚੇਤਾਵਨੀ ਦਿੰਦੇ ਆ, ਇਹ ਆਪਣਾ ਕੰਮ ਹੀ ਬੰਦ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ ਸਰ।
ਹਾਂਜੀ, ਮੈਂ ਕੁਲਦੀਪ ਸਿੰਘ, ਪਿੰਡ ਸਦਰਪੁਰ ਤੋਂ ਆ ਜੀ। ਤੁਸੀਂ ਆਮ ਦੇਖਦੇ ਆ ਕਿ ਆਪਾਂ ਟਿੱਪਰਾਂ ਨੂੰ ਬਕਾਇਦਾ ਰੋਕਦੇ ਆ ਔਰ ਅੱਜ ਮੇਰੇ ਪਿੰਡ ਦੇ ਵਿੱਚ ਦੇਖੋ ਕਿੱਦਾਂ ਧੱਕੇਸ਼ਾਹੀ ਕਰ ਹੋ ਰਹੀ ਆ ਔਰ ਕਨੈਲ ਕ੍ਰੈਸ਼ਰ ਵਾਲੇ ਆਹ ਦੇਖੋ ਕਿੱਦਾਂ ਚੱਕ ਰਹੇ ਆ। ਘੱਟੋ ਘੱਟ 15 ਫੁੱਟ, 15 ਖੇਤਾਂ ਦੇ ਵਿੱਚੋਂ ਜਿਹੜੀ ਇਹ ਮਿੱਟੀ ਗਟਕਾ ਚੱਕ ਹੋਇਆ ਆ ਔਰ 70-70 ਫੁੱਟ ਚੱਕ ਲਈ ਇਹਨਾਂ ਨੇ। ਦਿਨ ਰਾਤ ਇੱਥੇ ਚੱਲਦੀ ਆ। ਅਸੀਂ ਵਾਰ-ਵਾਰ ਰੋਕਣ ਦੇ ਬਾਵਜੂਦ ਵੀ ਇਹ ਚੱਕਦੇ ਪਏ ਔਰ ਪਿੰਡਾਂ ਦੇ ਵਿੱਚੋਂ ਟਰਾਲੀਆਂ ਟਿੱਪਰ ਲੰਘਾਉਂਦੇ ਆ ਔਰ ਅਸੀਂ ਰੋਕਦੇ ਆ ਤਾਂ ਧੱਕੇਸ਼ਾਹੀ ਕਰਦੇ ਆ। ਔਰ ਨਾਲ ਨਾਲ ਆ ਸੜਕ ਦੇ ਨਾਲ ਨਾਲ ਨੰਗਲ ਰੋਡ ਤੇ ਨੂੰ ਨਿਕਲਦੀ ਆ, ਨਹਿਰ ਦੇ ਨਾਲ ਨਾਲ ਰਸਤਾ ਆ, ਰਾਤ ਦਿਨ ਇੱਥੋਂ ਟਿੱਪਰ ਲੰਘਦੇ ਆ। 150, 200, 400 ਟਿੱਪਰ ਇੱਥੋਂ ਰਾਤੋਂ ਰਾਤ ਲੰਘਦਾ ਔਰ ਖਾੜ ਖਾੜ ਹੁੰਦੀ ਸਾਰੀ ਰਾਤ। ਕੋਈ ਨਿਆਣਾ ਨਹੀਂ ਸੌਂ ਸਕਦਾ, ਨਾ ਦਿਨ ਨੂੰ ਲੋਕ ਸੌਂ ਸਕਦੇ ਆ। ਅਸੀਂ ਬਹੁਤ ਪਰੇਸ਼ਾਨ ਹੋਏ ਆ, ਲੋਕਾਂ ਦੇ ਨਿਆਣੇ ਮਰ ਰਹੇ ਆ। ਨੰਗਲ ਰੋਡ ਤੇ 18 ਮੌਤਾਂ ਹੋ ਚੁੱਕੀਆਂ ਆ। ਸਾਡੇ ਨਾਲ ਦੇ ਪਿੰਡਾਂ 'ਚ ਲੋਕਾਂ ਦੇ ਘਰ ਉੱਜੜ ਗਏ, ਬੱਚੇ ਨਿੱਕੇ ਨਿੱਕੇ ਆ, ਠੀਕ ਆ ਜੀ, ਵਿਧਵਾ ਔਰਤਾਂ ਹੋ ਗਈਆਂ ਆ, ਕੋਈ ਬਾਤ ਨਹੀਂ ਪੁੱਛਦਾ ਆ ਕੇ। ਅਸੀਂ ਤਾਂ ਇਹ ਕਹਿੰਦੇ ਵੀ ਜੇ ਪ੍ਰਸ਼ਾਸਨ ਇਹਨਾਂ ਦਾ ਹੱਲ ਨਹੀਂ ਕਰਦਾ ਤੇ ਅਸੀਂ ਬਕਾਇਦਾ ਪੱਕੇ ਤੌਰ ਤੇ ਧਰਨਾ ਲਾ ਕੇ ਬੈਠਾਂਗੇ ਔਰ ਪ੍ਰਸ਼ਾਸਨ ਦਾ ਵੀ ਪੁਤਲਾ ਫੂਕਾਂਗੇ ਔਰ ਜਿਹੜੀ ਪੰਜਾਬ ਸਰਕਾਰ ਆ, ਪੰਜਾਬ ਸਰਕਾਰ ਦਾ ਵੀ ਪੁਤਲਾ ਫੂਕਾਂਗੇ। ਔਰ ਜਿਹੜੇ ਸਾਡੇ ਇੱਥੇ ਦੇ ਹੈਗੇ ਆ ਵਿਧਾਇਕ ਆ, ਉਹਨਾਂ ਨੂੰ ਵੀ ਬੇਨਤੀ ਕਰਦੇ ਆ ਕਿ ਆਹ ਜਿਹੜੀ ਮਾਈਨਿੰਗ ਚੱਲ ਰਹੀ ਆ, ਇਹਨੂੰ ਰੋਕਿਆ ਜਾਵੇ। ਆਹ ਸਾਡੀ ਜਿਹੜੀ ਹੈਗੀ ਆ ਬਿਊਟੀ ਆ ਪਹਾੜਾਂ ਦੀ ਆ, ਇਹ ਜਿਹੜੀ ਮੈਨੂੰ ਲੱਗਦਾ ਵੀ 2027 ਦੀਆਂ ਇਲੈਕਸ਼ਨਾਂ ਤੱਕ ਇਹ ਬਿਲਕੁਲ ਖਤਮ ਹੋ ਜਾਣੀ ਆ, ਸਾਨੂੰ ਇੱਥੇ ਪਹਾੜੀਆਂ ਨਹੀਂ ਦਿਖਣੀਆਂ। ਸੋ ਬੇਨਤੀ ਕਰਦੇ ਆ ਕਿ ਮਾਈਨਿੰਗ ਰੋਕੀ ਜਾਵੇ ਔਰ ਟਿੱਪਰ ਜਿਹੜੇ ਆ ਇਹ ਰੋਕੇ ਜਾਣ ਜੀ।